ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ترਲੋਚਨ ਸਿੰਘ ਸੋਲ ਸੇਵਾਦਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਕਾਰ ਕਮੇਟੀ ਤੋਂ ਅੱਜ ਪਤਾ ਲੱਗਾ ਕਿ ਇੱਥੇ ਅੰਮ੍ਰਿਤਸਰ ਸਾਹਿਬ ਜਿਹੜਾ ਵਾ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਇੱਕ ਦੁਕਾਨ ਦੇ ਵਿੱਚ ਜਿਹੜੀਆਂ ਵਾਂ ਗੁਰਬਾਣੀ ਦੀਆਂ ਪੋਥੀਆਂ ਇਤਿਹਾਸਕ ਪੋਥੀਆਂ ਜਿਹੜੀਆਂ ਬੜੇ ਲੰਮੇ ਸਮੇਂ ਤੋਂ ਉਹਨਾਂ ਦੀ ਬੇਦਬੀ ਹੋ ਰਹੀ ਆ ਤੇ ਅੱਜ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਆ ਤੇ ਜਦੋਂ ਆਣ ਕੇ ਉਹ ਦੁਕਾਨ ਖਲਾਈ ਆ ਮਾਲਕੀ ਹੋਈ ਆ ਤੇ ਬੜੀ ਮਾਨ ਨੂੰ ਭਾਰੀ ਠੇਸ ਪਹੁੰਚੀ ਆ ਤੇ ਇਹਦੇ ਵਿੱਚ ਇਹ ਸਮਝਦਿਆਂ ਕਿ ਜੇ ਵੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਰਬਾਰ ਸਾਹਿਬ ਦੇ ਸ਼੍ਰੀ ਅਕਾਲ ਤਾਂ ਸਭ ਦੇ ਬਿਲਕੁਲ ਨਜ਼ਦੀਕ ਹੀ ਜੇ ਇਹ ਕੰਮ ਹੋਵੇ ਤਾਂ ਫੇਰ ਦੱਸੋ ਵੀ ਦੂਰ ਨੇੜੇ ਜਾਂ ਆਪਾਂ ਦੇਸ਼ਾਂ ਦੇਸ਼ਾਂ ਜਿੰਨੀਆਂ ਗੱਲਾਂ ਕਰਦੇ ਆਂ ਵੀ ਅਸੀਂ ਪ੍ਰਚਾਰ ਕਰਦੇ ਆਂ ਜਾਂ ਅਸੀਂ ਹੋਰ ਨਾ ਥਾਵਾਂ ਦੇ ਪੰਜਾਬ ਤੋਂ ਬਾਹਰ ਜਾ ਕੇ ਅਸੀਂ ਗੁਰਬਾਣੀ ਦਾ ਪ੍ਰਚਾਰ ਕਰਦੇ ਆਂ ਸਾਡੇ ਪ੍ਰਚਾਰਕ ਸਿੰਘ ਨੇ ਦੱਸੋ ਸਾਡੇ ਆਸਰਾਣੇ ਥੱਲੇ ਆਹ ਕੁਝ ਹੋ ਰਿਹਾ ਇੰਨੀ ਬੇਦਬੀ ਹੋ ਰਹੀ ਆ ਇਹ ਇੱਕ ਬੜਾ ਵੱਡਾ ਸਵਾਲੀਆ ਚੈਨ ਆ ਇਹਨਾਂ ਤੇ ਜਵਾਬਦੇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਆ ਤੇ ਸ੍ਰੀ ਅਕਾਲ ਤਾ ਸਭ ਦੇ ਜਹੇਦਾਰ ਵੀ ਆ ਉਹਨਾਂ ਨੂੰ ਇਹ ਕੀ ਗੱਲ ਗੁਰਬਾਣੀ ਦੀਆਂ ਪੋਥੀਆਂ ਵੱਲੇ ਬਿਲਕੁਲ ਧਿਆਨ ਨਹੀਂ ਕੀ ਆਪਾਂ ਹੁਕਮਨਾਮੇ ਸਮੇਂ-ਸਮੇਂ ਤੇ ਜਾਰੀ ਕਰਦੇ ਆਂ ਔਰ ਥੋੜੇ ਦਿਨੋਂ ਇੱਕ ਹੁਕਮਨਾਮਾ ਜਾਰੀ ਹੋਇਆ ਕਿ ਜੇਕਰ ਕਿਸੇ ਗੁਰੂ ਘਰ ਦੇ ਵਿੱਚ ਬੇਅਦਬੀ ਹੋਊਗੀ ਤੇ ਉਹਦੀ ਪ੍ਰਬੰਧਕ ਕਮੇਟੀ ਵੀ ਜ਼ਿੰਮੇਵਾਰ ਹੋਊਗੀ ਇਹ ਸਿੰਘ ਸਾਹਿਬ ਦਾ ਬਿਆਨ ਆ ਆ ਪ੍ਰੈਸ ਵਾਲੇ ਸਾਰੇ ਵੀਰਾਂ ਨੂੰ ਪਤਾ ਹੈ ਪਰ ਜੇਕਰ ਜਿਹੜੀ ਸ਼੍ਰੋਮਣੀ ਕਮੇਟੀ ਦੀ ਡਿਊਟੀ ਬਣਦੀ ਆ ਕੀ ਅਸੀਂ ਉਹ ਲਿਖਤਾਂ ਜਾਰੀ ਕਰਤੀਆਂ ਹੁਕਮਨਾਮੇ ਸੰਦੇਸ਼ ਜਾਰੀ ਕਰਦੇ ਕੀ ਸਾਡੀ ਜ਼ਿੰਮੇਵਾਰੀ ਵੀ ਕੋਈ ਬਣਦੀ ਆ ਉੱਥੇ ਜਾ ਕੇ ਵੇਖਣ ਦੀ ਕਿ ਨਹੀਂ ਉਹ ਜ਼ਿੰਮੇਵਾਰੀ ਤੋਂ ਬਿਲਕੁਲ ਜਿਹੜੇ ਆ ਇਹ ਭੱਜੇ ਹੋਏ ਆ ਨਾ ਇਹ ਕਾਰਜ ਕਰ ਰਹੇ ਆ ਤਾਂ ਕਰਕੇ ਇਹ ਲੋਕ ਜਿਹੜੇ ਆ ਵੇਸਲੇ ਹੋ ਕੇ ਜਿਹੜੇ ਕਾਰੋਬਾਰੀ ਕਰਨ ਵਾਲੇ ਕਾਰੋਬਾਰ ਕਰਨ ਵਾਲੇ ਧਰਮ ਦੇ ਨਾਲ ਦੇ ਕਾਰੋਬਾਰ ਕਰਨ ਵਾਲੇ ਲੋਕ ਆ ਉਹ ਇਹ ਐਸ ਕਰਕੇ ਇਹ ਬੇਅਦਬੀਆਂ ਕਰ ਰਹੇ ਆ ਜਿਉਂ ਨੇ ਵੇਚ ਕੇ ਤੇ ਇੱਥੇ ਜਗ੍ਹਾ ਲਈ ਥੋੜੀ ਜੀ ਜਗ੍ਹਾ ਲੈ ਕੇ ਤੇ ਜਿਹੜੀਆਂ ਪੋਥੀਆਂ ਜੋ ਸਮਗਰੀ ਸੰਤ ਸੰਪੂਰਨ ਸਿੰਘਾਣਾ ਵੱਲੋਂ ਸਕਤਾ ਦੇ ਭੇਟ ਕਰਨ ਲਈ ਲਿਖੀ ਉਹ ਸਾਰੀ ਸਮਗਰੀ ਜਿਹੜੀ ਆ ਇੱਥੇ ਇੱਕ ਲਿਮਾਰੀ ਦੇ ਵਿੱਚ ਆ ਉਦੋਂ ਤੋਂ ਲੈ ਕੇ ਤੇ ਹੁਣ ਤੱਕ ਉਹਨੇ ਰੱਖੀ ਆ 1988 ਤੋਂ ਲੈ ਕੇ ਉਹਨਾਂ ਦਾ ਜੀਵਨ ਆਪਣਾ ਉਹਨਾਂ ਦੀਆਂ ਆਪਣੀਆਂ ਹੱਥੋਂ ਲਿਖਤੀ ਜਿਹੜੀਆਂ ਵਸਤਵਾਂ ਸੀ ਜੋ ਗੁਰਬਾਣੀ ਦੀਆਂ ਪੋਥੀਆਂ ਉਹ ਅਸੀਂ ਇਤਰਾਹ ਸਾਨੂੰ ਮਿਲਦੀਆਂ ਜਿਨ੍ਹਾਂ ਨੂੰ ਸਿਉਂਗ ਲੱਗੀ ਆ ਇਹੋ ਜਿਹੇ ਨਰਾਦਰ ਕਰਨ ਵਾਲੇ ਵਿਅਕਤੀਆਂ ਨੂੰ ਕਦੀ ਵੀ ਬਖਸ਼ਿਆ ਨਹੀਂ ਪਹਿਲਾਂ ਪ੍ਰਸ਼ਾਸਨ ਦੀ ਕਾਰਵਾਈ ਜ਼ਰੂਰੀ ਹੈ ਤੇ ਤੇ ਕੋਈ ਪ੍ਰਸ਼ਾਸਨ ਧਿਆਨ ਚ ਆਪਣੇ ਚ ਲਿਆਵੇ ਤੇ ਕਾਰਵਾਈ ਕਰੇ ਕਿਉਂਕਿ ਇਹ ਜਿਹੜੇ ਲੋਕ ਸ਼ਰਾਰਤੀ ਲੋਕ ਆ ਇਹ ਸਾਰੇ ਗੁਰਦੁਆਰਿਆਂ ਦੇ ਵਿੱਚ ਤਕਰੀਬਨ ਇਹ ਲੋਕ ਬੈਠੇ ਆ ਤੇ ਜਿਹੜਾ ਗੁਰਦੁਆਰਿਆਂ ਨੂੰ ਵੇਚ ਕੇ ਤੇ ਆਪਣੇ ਮਨੋਰਥ ਲਈ ਆਪਣੇ ਕਾਰੋਬਾਰ ਇਹਨਾਂ ਲੋਕਾਂ ਨੇ ਚਲਾਏ ਆ ਖਾਲਸਾ ਜੀ ਇਹ ਕਰਕੇ ਬੇਨਤੀ ਸਾਰਿਆਂ ਨੂੰ ਕਿ ਆਪਾਂ ਗੁਰਬਾਣੀ ਦਾ ਅਤਮਕ ਸਤਿਕਾਰ ਕਰਨ ਲਈ ਮਹਾਰਾ ਸੱਚੇ ਪਾਤਸ਼ਾਹ ਨੇ ਪਹਿਲਾਂ ਆਖਿਆ ਸਿੱਖਾਂ ਨੂੰ ਸਤਵੇਂ ਪਾਤਸ਼ਾਹ ਦੇ ਬਜਨ ਹੈ ਜਿਨ ਪੈਦਬਨਾ ਬਾਣੀ ਧਾਰਾਂ ਜਾਨੋ ਸੋ ਸਿੱਖ ਨਹੀਂ ਹਮਾਰਾ ਇਹੋ ਜਿਹੇ ਨੂੰ ਸਿੱਖ ਦੇ ਕਾਜਿਤ ਕਿਹਾ ਹੀ ਨਹੀਂ ਜਾ ਸਕਦਾ ਜਿਹੜੇ ਗੁਰਬਾਣੀ ਦੇ ਨਰਾਤਰੀ ਕਰਨ ਵਾਲੇ ਆ ਮੁੜ ਕੇ ਇਹੋ ਜੇ ਲੋਕ ਕੀੜੇ ਪੈਪੇ ਮਰਦੇ ਆ ਆਪਾਂ ਵੇਖੇ ਵੀ ਆ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਸਾਰੀਆਂ ਸੰਗਤਾਂ ਜਿਹੜੀਆਂ ਇਹ ਮਸਲੇ ਨੂੰ ਬੜਾ ਧਿਆਨ ਦੇ ਨਾਲ ਲੈਣ ਹੋਣੇ ਅਸੀਂ ਜਿਹੜੀਆਂ ਪੋਥੀਆਂ ਸਾਰੀਆਂ ਉਹ ਦਮਦਮਿਤ ਤਖਸਾਲ ਦੇ ਸਪੁਰਦ ਕਰਨੀ ਹੈ ਸਤਕਾਰ ਕਮੇਟੀ ਨੇ ਤੇ ਆਪਾਂ ਸਾਰਿਆਂ ਨੇ ਤੇ ਉਹ ਪੋਥੀਆਂ ਜਿਹੜੀਆਂ ਉਹਨਾਂ ਤੇ ਕਾਰਵਾਈ ਕਰਾਉਣੀ ਹੈ ਕਾਨੂੰਨੀ ਕਾਰਵਾਈ ਉਹਨਾਂ ਦੁਸ਼ਤਾਂ ਤੇ ਕਰਾਉਣੀ ਜਿਨ੍ਹਾਂ ਨੇ ਸੰਤ ਸੰਪੂਰਨ ਸਿੰਘ ਦਾ ਡੇਰਾ ਬਰਬਾਦ ਕੀਤਾ ਉਹਨਾਂ ਤੇ ਕਰਾਉਣੀ ਹੈ ਖੰਡਾ ਨਿਸ਼ਾਨ ਸਾਹਿਬ ਦਾ ਸਾਨੂੰ ਮਿਲਿਆ ਅੰਦਰੋਂ ਜਿਹੜਾ ਉਹਨਾਂ ਦੇ ਟਾਈਮ ਦਾ ਉਹਨਾਂ ਦੀਆਂ ਲਿਖਤੀਆਂ ਹੱਥ ਲਿਖਤ ਸਾਨੂੰ ਪੁਸਤਕਾਂ ਸਾਰੀਆਂ ਮਿਲੀਆਂ ਸੋ ਖਾਲਸਾ ਜੀ ਹੱਦ ਕੋ ਨਹੀਂ ਜੀ ਇਹ ਬਰਦਾਸ਼ਤ ਹੁੰਦਾ ਸਾਨੂੰ ਜਾਣ ਦੇ ਅੱਗ ਲਾ ਕੇ ਬਾਹਰ ਅਸੀਂ ਨਿਕਲਦੇ ਤੇ ਮਾਰ ਦੋ ਸਾਨੂੰ ਅੱਜ ਦਿਨ ਹੱਦ ਕੋ ਨਹੀਂ ਜੀ ਜੀ ਆ ਜਾਂਦਾ ਗੁਰੂ ਜੀ ਤਾਂ ਕੀ ਕਿਵੇਂ ਵੇਖਦੇ ਹੋ ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰਦਾ ਦਿਖਾਈ ਦਿੰਦਾ ਕਿਉਂਕਿ ਕਾਫੀ ਗਰੀ ਇਹਦਾ ਬਾਬਾ ਜੀ ਪ੍ਰਸ਼ਾਸਨ ਨੇ ਪਹਿਲੇ ਸਮੇਂ ਤੋਂ ਆਪਾਂ ਵੇਖਿਆ ਵਾ ਪਿਛੇ ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਆ ਬੇਅਦਬੀਆਂ ਹੁੰਦੀਆਂ ਰਹੀਆਂ ਪ੍ਰਸ਼ਾਸਨ ਨੂੰ ਅਸੀਂ ਫੋਨ ਕਰਦੇ ਹਾਂ ਕਾਰਵਾਈ ਕਰ ਦਿੰਦਾ ਪਰ ਇੱਥੇ ਪ੍ਰਸ਼ਾਸਨ ਨੇ ਪਤਾ ਨਹੀਂ ਕਿਉਂ ਅੜੀ ਫੜੀ ਆ ਪਹਿਲਾ ਇਹਨਾਂ ਨੇ ਆਖਿਆ ਵੀ ਉਹ ਜਿਹੜੇ ਸ਼ਰੋਮਣੀ ਕਮੇਟੀ ਵਾਲੇ ਆਣ ਕੇ ਕਰਨ ਕਿ ਉਹਨਾਂ ਦਾ ਕੰਮ ਬੰਦਾ ਕੀ ਗੱਲ ਦਮਦਮੇਟਿੰਗ ਸਾਲ ਦਾ ਨਹੀਂ ਬੰਦਾ ਜਿਹਦੇ ਵਿੱਚੋਂ ਸ਼ਰੋਮਣੀ ਕਮੇਟੀ ਦੇ ਸਾਰੇ ਸਿੰਘ ਸਾਹਿਬ ਲੱਗਦੇ ਆ ਕਿ ਮੈਂ ਜਿੰਨੇ ਪਾਰਟੀ ਸਾਡੇ ਕੋਲ ਲੱਗਦੇ ਕਿ ਹੋਰ ਬਰਦਾਸ਼ਤ ਸਾਡੇ ਕੋਲ ਸੰਥਿਆ ਕਰਦੇ ਦਮਦਮੇਟਿੰਗ ਸਾਲ ਦਾ ਕੋਈ ਫਰਜ਼ ਨਹੀਂ ਸਿਰਫ ਸ਼ਰੋਮਣੀ ਕਮੇਟੀ ਦਾ ਫਰਜ਼ ਰਹਿ ਗਿਆ ਆਪਾਂ ਆਪਾਂ ਭਾਜੀ ਇਹ ਚੀਜ਼ ਦੀਏ ਬਰਦਾਸ਼ਤ ਕਰਨੀ ਕਦੀ ਵੀ ਸੋ ਜੇ ਆਪਾਂ ਇਹਨਾਂ ਲੋਕਾਂ ਦੇ ਉੱਤੇ ਨੇੜੇ ਆ ਮਹਿਜ ਕੁਝ ਕਦਮਾਂ ਦੀ ਦੂਰੀ ਤੇ ਆ ਤਾਂ ਬਿਲਕੁਲ ਲੱਗੇ ਆ ਉਹ ਜਿਹੜਾ ਘਟਨਾ ਘਰ ਹੋਣਾ ਕਿੰਨੀ ਕੁ ਮੜੀ ਗੱਲ ਹੈ ਹਾਂ ਜੀ ਬਾਬਾ ਜੀ ਇਹ ਪਹਿਲਾ ਡੇਰਾ ਵਾ ਜਿਹਦੇ ਵਿੱਚ ਅਸੀਂ ਇਹ ਚੀਜ਼ਾਂ ਵੇਖੀਆਂ ਪਹਿਲਾਂ ਆਪਾਂ ਸਤੋ ਕੀ ਗਲੀ ਸੰਤ ਭਾਈ ਮਨੀ ਸਿੰਘ ਉਹਨਾਂ ਦੀ ਟਕਸਾਲ ਦੇ ਵਿੱਚ ਹੈ ਜਿਹੜਾ ਕੀ ਨਾਂ ਅਹੀਂ ਮੱਖਣ ਸਿੰਘ ਮੱਖਣ ਸਿੰਘ ਵੀ ਬੀ ਕਰ ਰਿਹਾ ਸੀ ਉੱਥੇ ਜਾ ਕੇ ਅਸੀਂ ਸਾਰਾ ਕੁਝ ਵੇਖਿਆ ਸਰੂਪਾਂ ਨੂੰ ਸ਼ੌਂਕ ਲੱਗੀ ਜਿਹੜੇ ਖਰੜੇ ਸੀ ਜਿਹੜਾ ਉਹਨਾਂ ਨੇ ਸਟਿੱਗ ਜਿਹੜੀ ਸੰਗਤਾਂ ਦੇ ਸਪਰਦ ਕੀਤੀ ਸੀ ਲਿਖ ਕੇ ਉਹ ਸਟਿੱਕ ਦੇ ਖਰੜੇ ਸਾਨੂੰ ਉੱਥੋਂ ਮਿਲੇ ਫਿਰ ਸਰੂਪਾਂ ਨੂੰ ਉੱਥੋਂ ਬੇਦਬੀ ਹੋਈ ਮਿਲੀ ਤੇ ਅਗਲੇ ਦਿਨ ਸਰੋ ਮੈਡੀ ਕਮੇਟੀ ਦਾ ਬਿਆਨ ਆਉਂਦਾ ਕਿ ਇਹ ਜਿਹੜੀ ਜਿਹੜੇ ਸਰੂਪ ਆ ਇਹਨਾਂ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਕਰ ਸਤਕਾਰ ਕਮੇਟੀਆਂ ਨੂੰ ਨਾਟਕਸਾਲ ਨੂੰ ਇਹਦਾ ਅਧਿਕਾਰ ਸਾਨੂੰ ਉਹ ਸਾਰੇ ਸਰੂਪ ਤੇ ਸਾਰੀ ਉੱਥੋਂ ਸਮਗਰੀ ਜਿਹੜੀ ਸੰਤ ਸੰਪੂਰਨ ਸਿੰਘ ਦੇ ਡੇਰੇ ਦੇ ਵਿੱਚੋਂ ਉਹ ਸਾਰੀ ਸਰੋਣੀ ਕਾਟੀ ਹੈ ਪਹਿਲਾ ਸਾਡਾ ਉਹੀ ਕਾਰਵਾਈ ਦੂਜੀ ਕਾਰਵਾਈ ਇਹ ਆ ਤੀਜੀ ਬਾਬਾ ਜੀ ਅਸੀਂ ਲੱਗ ਲੱਗੇ ਜਿੰਨੇ ਵੀ ਅਸੀਂ ਸਾਰਿਆਂ ਦੀ ਜਾਣਾਂ ਤੇ ਸਾਰਿਆਂ ਤੇ ਕਾਰਵਾਈ ਆਪਾਂ ਆਪਣੇ ਤਰੀਕੇ ਨਾਲ ਕਰਾਂਗੇ ਸੋ ਸਤਕਾਰ ਕਮੇਟੀ ਦੇ ਭਾਈ ਤਰਲੋਚਨ ਸਿੰਘ ਜੀ ਆਪ ਇਹਨੂੰ ਦੱਸਣ ਕਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰ ਜੀ ਅੱਜ ਕੀ ਹੋਇਆ ਜੀ ਇੱਥੇ ਸਚਕਣ ਸ੍ਰੀ ਹਰਮੰਦਰ ਸਾਹਿਬ ਲੱਗੇ ਜੋ ਕਹਿ ਸਕਦੇ ਜਥੇਬੰਦੀਆਂ ਇੱਥੇ ਪਹੁੰਚੇ ਨੇ ਬੇਦਬਿਆ ਦਾ ਮਾਮਲਾ ਸਾਹਮਣੇ ਆਇਆ ਸਾਨੂੰ ਇੱਕ ਕੰਪਲੇਂਟ ਮਿਲੀ ਸੀ ਉਹਨੂੰ ਅਸੀਂ ਦੇਖਦੇ ਹੋਏ ਮੈਂ ਐਚ ਐਚਓ ਸੀਡ ਵੀਰ ਨਿਰਜ ਅਸੀਂ ਇਕੱਠੇ ਇਹ ਮਾਰਕੀਟ ਦੇ ਵਿੱਚ ਆਏ ਆ ਇੱਥੇ ਇੱਕ ਦੁਕਾਨ ਸੀਗੀ ਦੁਕਾਨ ਦੇ ਓਨਰ ਨੂੰ ਬੁਲਾਇਆ ਅਸੀਂ ਤਾਲਾ ਟਰਵਾ ਕੇ ਤਾਲਾ ਉਹਦੇ ਉਹਨੂੰ ਓਪਨ ਕਰਵਾ ਕੇ ਬੜੀ ਮਰਿਆਦਾ ਦੇ ਨਾਲ ਸਿੰਘ ਸੇਵਾਨਾ ਨੇ ਆਪਣਾ ਉਹ ਚੈੱਕ ਕੀਤਾ ਆ ਉਹਦੇ ਵਿੱਚ ਥੋੜੇ ਜਿ ਮਤਲਬ ਉਹਦੇ ਵਿੱਚ ਸਾਨੂੰ ਮਤਲਬ ਇਹਨਾਂ ਨੂੰ ਮਹਾਰਾਜ ਦੇ ਗੁਰਗਾ ਸਾਹਿਬ ਮਿਲੇ ਨੇ ਜੋ ਅਗਲੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ ਸਰ ਕੀ ਕਿਹੜਾ ਉਹ ਵਿਅਕਤੀ ਹੈਗਾ ਕਾਦਾ ਕੰਮ ਕਰਦਾ ਸੀਗਾ ਹਾਂਜੀ ਉਹ ਵੈਰੀਫਾਈ ਕਰ ਰਹੇ ਉਹ ਵੈਰੀਫਾਈ ਕਰ ਰਹੇ ਨੇ ਦੁਕਾਨ ਦਾ ਓਨਰ ਆਇਆ ਅਸੀਂ ਵੈਰੀਫਾਈ ਕਰ ਰਹੇ ਹਲੇ ਉਹਦੀ ਉਹਦੀ ਚੱਲਣ ਡਿਆ ਹਲੇ ਹਲੇ ਗਿਣਤੀ ਚੱਲਣ ਡਿਆ ਤਾਂ ਕਿਹੜੀ ਕਾਰਵਾਈ ਕੀਤੀ ਜਾਏਗੀ ਇਸ ਵਿਅਕਤੀ ਦੇ ਅਸੀਂ ਦੇਖੋ ਜੀ ਉਹ ਇਹਨਾਂ ਦਾ ਹੁਕਮ ਅੱਗੇ ਅਸੀਂ ਪ੍ਰਵਾਨ ਕਰਾਂਗੇ ਅਗਲੇ ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਕਰਾਂਗੇ ਥੈਂਕ ਯੂ